Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀਆਂ ਦੇ ਚਰਨਾਂ ਪਾਸ ਨਮਸਕਾਰ ਹੈ। ਜਿਨ੍ਹਾਂ ਮਾਤਾ ਪਿਤਾ ਨੂੰ ਦਿਨ ਰਾਤ ਆਪਣੇ ਧੀਆਂ ਪੁੱਤਰਾਂ ਦੀ ਚਿੰਤਾ ਰਹਿੰਦੀ ਹੈ, ਸੰਗਤ ਜੀ, ਆਮ ਤੌਰ ਤੇ ਇਹੋ ਜਿਹਾ ਕੋਈ ਮਾਂ ਪਿਓ ਨਹੀਂ ਹੋਣਾ ਕਿ ਜਿਹਨੂੰ ਆਪਣੇ ਧੀਆਂ ਦੀ, ਪੁੱਤਰਾਂ ਦੀ ਚਿੰਤਾ ਨਹੀਂ ਹੁੰਦੀ। ਜਦੋਂ ਤੋਂ ਬੱਚੇ ਦਾ ਜਨਮ ਹੁੰਦਾ ਹੈ, ਉਸ ਤੋਂ ਬਾਅਦ ਮਾਂ ਪਿਓ ਦੀ ਜਿਹੜੀ ਇਹ ਯਾਤਰਾ ਹੈ ਬੱਚੇ ਨੂੰ ਲੈ ਕੇ ਚਿੰਤਾ ਦੀ, ਉਹ ਸ਼ੁਰੂ ਹੋ ਜਾਂਦੀ ਹੈ। ਬੱਚਿਆਂ ਦੇ ਰੂਪ ਦੇ ਵਿੱਚ ਸੰਗਤ ਜੀ ਆਪਣੇ ਕਰਮ ਹੀ ਆਪਣੇ ਘਰ ਢੁੱਕਦੇ ਨੇ। ਇਹ ਗੱਲ ਝੂਠ ਹੈ ਕਿ ਇਹ ਸਾਡਾ ਧੀ ਹੈ, ਇਹ ਪੁੱਤਰ ਹੈ। ਉਹ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੁੰਦਾ ਹੈ ਜਿਹੜਾ ਸਾਨੂੰ ਔਲਾਦ ਦੇ ਰੂਪ ਵਿੱਚ, ਸੰਜੋਗ ਦੇ ਰੂਪ ਵਿੱਚ, ਧੀਆਂ ਪੁੱਤਰਾਂ ਦੇ ਰੂਪ ਵਿੱਚ ਪ੍ਰਾਪਤ ਹੁੰਦਾ ਹੈ। ਕਈ ਵਾਰ ਸੰਗਤ ਜੀ ਇਸ ਸੰਸਾਰ ਵਿੱਚ ਇਹ ਵੇਖਣ ਨੂੰ ਆਇਆ ਏ ਕਿ ਜਿਨ੍ਹਾਂ ਦੇ 3, 4 ਜਾਂ 5 ਧੀਆਂ ਪੁੱਤਰ ਹੁੰਦੇ ਨੇ, ਜਿਨ੍ਹਾਂ ਦੇ 4-4 ਪੁੱਤਰ ਵੀ ਵੇਖੇ ਗਏ ਨੇ ਸੰਗਤ ਜੀ, ਪਰ ਮਾਂ ਪਿਓ ਨੂੰ ਉਹਨਾਂ ਦਾ ਸੁੱਖ ਨਹੀਂ ਮਿਲਿਆ। ਪਰ ਇਹ ਵੀ ਦਾਸ ਨੇ ਖੁਦ ਵੇਖਿਆ ਹੈ ਸੰਗਤ ਜੀ ਕਿ ਜਿਨ੍ਹਾਂ ਦਾ ਆਪਣਾ ਕੋਈ ਪੁੱਤ ਨਹੀਂ ਹੁੰਦਾ, ਉਹਨਾਂ ਨੇ ਕਿਤੋਂ ਗੁਰੂ ਮਹਾਰਾਜ ਜੀ ਦੀ ਰਹਿਮਤ ਸਦਕਾ ਗੋਦ ਲੈ ਲਿਆ ਹੈ, ਉਹਨਾਂ ਨੇ ਉੱਠ ਕੇ ਉਹਨਾਂ ਦੇ ਜੀਵਨ ਜਿਹੜਾ ਹੈ ਉਹ ਸਵਾਰ ਦਿੱਤਾ ਹੈ। ਭਾਵ ਕਿ ਸੁੱਖ ਕਰਮਾਂ ਦਾ ਹੈ ਸੰਗਤ ਜੀ। ਕਰਮਾਂ ਦੇ ਵਿੱਚ ਜੇ ਸੁੱਖ ਲਿਖਿਆ ਹੈ ਬੱਚਿਆਂ ਤੋਂ ਮਿਲਣਾ, ਉਹ ਸਾਨੂੰ ਕੋਈ ਬਾਹਰੋਂ ਆ ਕੇ ਸੱਤ ਬਗਾਨਾ ਵੀ ਦੇ ਜਾਵੇਗਾ ਧੀਆਂ ਪੁੱਤਰ ਬਣ ਕੇ। ਪਰ ਸੰਗਤ ਜੀ, ਜੇ ਸਾਡੇ ਕਰਮਾਂ ਦੇ ਵਿੱਚ ਧੀਆਂ ਪੁੱਤਰਾਂ ਦਾ, ਔਲਾਦ ਦਾ ਸੁੱਖ ਨਹੀਂ ਹੈ, ਤੇ ਬੇਸ਼ੱਕ ਜਿੰਨੇ ਮਰਜ਼ੀ ਬੱਚੇ ਹੋਣ, 2, 3, 4, ਜਿੰਨੇ ਵੀ, ਤੁਹਾਨੂੰ ਸੁੱਖ ਨਹੀਂ ਮਿਲੇਗਾ। ਸੰਗਤ ਜੀ, ਇਹ ਗੱਲ ਦਾ ਨਿਪਟਾਰਾ ਤੇ ਕਰਮਾਂ ਤੇ ਹੋਣਾ ਹੈ, ਪਰ ਮਾਂ ਪਿਓ ਹੋਣ ਦੇ ਕਾਰਨ ਸਾਡੇ ਮਨ 'ਚ ਇਹ ਚਿੰਤਾ ਹੈ, ਕਿਉਂਕਿ ਅਸੀਂ ਅੰਤਰਯਾਮੀ ਨਹੀਂ ਹਾਂ ਕਿ ਆਪਾਂ ਵੇਖ ਸਕੀਏ। ਇਸੇ ਪਰਥਾਏ ਪੁਰਾਣੇ ਸਮਾਂ ਦੇ ਵਿੱਚ ਸੰਤ ਬਾਬਾ ਨੰਦ Singh ਜੀ ਦੀ ਅੱਗੇ ਜਿਹੜੇ ਮਹਾਂਪੁਰਸ਼ ਹੋਏ ਨੇ, ਉਹਨਾਂ ਦੇ ਅੱਗੇ ਸੰਗਤ ਨੇ ਬੇਨਤੀ ਕੀਤੀ ਸੀ ਕਿ ਇਹਨਾਂ ਜਿਹੜੇ ਧੀਆਂ ਪੁੱਤਰਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ, ਉਹਨਾਂ ਦਾ ਜੀਵਨ ਸੁਧਾਰਨ ਵਾਸਤੇ ਕੀ ਕੀਤਾ ਜਾਵੇ। ਸੰਗਤ ਜੀ, ਉਹਨਾਂ ਨੇ ਇਸ ਗੱਲ ਦਾ ਜਿਹੜਾ ਹੈ ਉਪਦੇਸ਼ ਕੀਤਾ ਸੀ ਕਿ ਇੱਕ ਬੱਚੇ ਦੇ ਪਰਥਾਏ ਆਪ ਜੀ 4 ਜਪਜੀ ਸਾਹਿਬ ਦੇ ਪਾਠ ਕਰਕੇ ਗੁਰੂ ਜੀ ਦੇ ਅੱਗੇ ਅਰਦਾਸ ਕਰ ਦਿਓ।
ਉਹਨਾਂ ਦਾ ਜੀਵਨ ਗੁਰੂ ਨਾਨਕ ਆਪੇ ਸਵਾਰੇਗਾ। ਸੰਗਤ ਜੀ, ਵਿੱਦਿਆ ਹੋਵੇ, ਸਿਹਤ ਹੋਵੇ, ਧਾਰਮਿਕ ਜੀਵਨ ਹੋਵੇ, ਸੰਸਾਰਕ ਜੀਵਨ ਹੋਵੇ, ਮਾੜੀ ਸੰਗਤ ਵਿੱਚੋਂ ਬਚਾ ਕੇ ਰੱਖਣਾ ਹੋਵੇ ਕਿ ਬੱਚਾ ਮਾੜੀ ਸੰਗਤ ਵਿੱਚ ਜਾਵੇ ਹੀ ਨਾ। ਸੰਗਤ ਜੀ, ਇਹਨਾਂ ਸਾਰੀਆਂ ਚੀਜ਼ਾਂ ਦੇ ਪਰਥਾਏ ਆਪਣੇ ਬੱਚਿਆਂ ਦੇ ਨਿਮਿਤ ਚਾਰ ਪਾਠ ਜਪਜੀ ਸਾਹਿਬ ਦੇ ਕਰਕੇ ਤੇ ਆਪ ਜੀ ਨੇ ਅਰਦਾਸ ਬੇਨਤੀ ਕਰਨੀ ਹੈ। ਹੁਣ ਇੱਥੇ ਇਹ ਗੱਲ ਆਉਂਦੀ ਹੈ ਸੰਗਤ ਜੀ ਕਿ ਜਿਨ੍ਹਾਂ ਦਾ ਇੱਕ ਬੱਚਾ ਹੈ ਉਹ ਤੇ ਆ ਕੇ ਚਾਰ ਪਾਠ ਕਰ ਲੈਣਗੇ, ਪਰ ਜਿਨ੍ਹਾਂ ਦੇ 2, 3 ਜਾਂ 4 ਬੱਚੇ ਨੇ ਉਹ ਇੱਕ ਬੱਚੇ ਦੇ ਨਾਮ ਦੇ ਚਾਰ ਚਾਰ ਪਾਠ ਕਿਵੇਂ ਕਰਨਗੇ? ਇਹ ਔਖਾ ਹੈ। ਸੰਗਤ ਜੀ, ਆਪ ਜੀ ਇਸ ਚੀਜ਼ ਨੂੰ ਵੰਡ ਕੇ ਕਰ ਸਕਦੇ ਹੋ। ਜੇ ਕਿਸੇ ਦਾ ਇੱਕ ਬੱਚਾ ਹੈ ਤੇ ਉਹ ਚਾਰ ਪਾਠ ਜਿਹੜਾ ਹੈ 15 ਮਿੰਟਾਂ 'ਚ ਇੱਕ ਪਾਠ ਹੋ ਜਾਂਦਾ ਹੈ ਜਪਜੀ ਸਾਹਿਬ ਦਾ, ਸੋ ਉਹਨਾਂ ਵਾਸਤੇ 1 ਘੰਟੇ ਵਿੱਚ ਆਪ ਜੀ ਕਰ ਸਕਦੇ ਹੋ। ਜਿਨ੍ਹਾਂ ਦੇ 2 ਜਾਂ 3 ਬੱਚੇ ਨੇ ਸੰਗਤ ਜੀ, ਉਹ ਦਿਨ ਵਿੱਚ ਵੰਡ ਕੇ ਇਹ ਕੰਮ ਕਰ ਸਕਦੇ ਨੇ। 1 ਘੰਟਾ ਸਵੇਰੇ ਲਾ ਲਿਆ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ। ਸੰਗਤ ਜੀ, ਜਿਹੜੀਆਂ ਮੁਸੀਬਤਾਂ ਬਾਅਦ ਵਿੱਚ ਬੱਚਿਆਂ ਦੇ ਵਿਗੜਨ 'ਤੇ ਝੱਲਣੀਆਂ ਪੈਂਦੀਆਂ ਨੇ ਤੇ ਮਾਂ ਪਿਓ ਨੂੰ ਰਾਤ ਦੀ ਨੀਂਦ ਵੀ ਨਹੀਂ ਨਸੀਬ ਹੁੰਦੀ, ਉਦੋਂ ਵੀ ਤੇ ਆਪਾਂ ਜਾਗਦੇ ਹੀ ਹਾਂ ਚਿੰਤਾ ਦੇ ਵਿੱਚ, ਦੁੱਖ ਦੇ ਵਿੱਚ, ਤਕਲੀਫ ਦੇ ਵਿੱਚ। ਤੇ ਜੇ ਉਦੋਂ ਜਾਗਣ ਨਾਲੋਂ ਬਿਹਤਰ ਇਹ ਹੈ ਸੰਗਤ ਜੀ ਕਿ ਆਪਾਂ ਹੁਣੇ ਤੋਂ ਹੀ, ਕਿ ਬੱਚੇ ਛੋਟੇ ਨੇ ਤੇ ਉਹਨਾਂ ਦੇ ਜੀਵਨ ਨੂੰ ਸਵਾਰਨ ਵਾਸਤੇ ਆਪਾਂ ਜੇ 3 ਘੰਟੇ ਕੱਢ ਲਈਏ ਤੇ ਕੁਛ ਮਾੜਾ ਨਹੀਂ। ਪਾਠ ਕਰਕੇ ਬੱਚਿਆਂ ਦੀ ਜਿਹੜੀ ਵਾਗ ਹੈ ਉਹ ਗੁਰੂ ਨਾਨਕ ਜੀ ਦੇ ਹੱਥ ਫੜਾ ਦਿੱਤੀ ਜਾਵੇ। ਸੰਗਤ ਜੀ, ਗੁਰੂ ਜੀ ਆਪ ਅਗਵਾਈ ਕਰਦੇ ਨੇ ਤੇ ਜਿਹੜੇ ਸਾਰੀ ਖਲਕਤ ਦੀ ਅਗਵਾਈ ਕਰਦੇ ਨੇ ਉਹ ਸਾਡੇ ਧੀਆਂ ਪੁੱਤਰਾਂ, ਸਾਡੇ ਪਰਿਵਾਰ ਦੀ ਅਗਵਾਈ ਕਿਉਂ ਨਹੀਂ ਕਰਨਗੇ? ਨਿਮਾਣੇ ਹੋ ਕੇ ਅਰਦਾਸ ਕਰਨੀ। ਗੁਰੂ ਮਹਾਰਾਜ ਆਪ ਜੀ ਸਭ ਦੀ, ਸਾਰੇ ਖਲਕਤ ਦੀ ਧੀਆਂ ਪੁੱਤਰਾਂ ਨੂੰ ਉੱਚੀ ਸੁੱਚੀ ਮੱਤ ਬਖਸ਼ੇ, ਤਾਂ ਜੋ ਉਹਨਾਂ ਦਾ ਵੀ ਜੀਵਨ ਸਫਲਾ ਹੋਵੇ ਤੇ ਮਾਂ ਪਿਓ ਦਾ ਵੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀਓ, ਭੁੱਲਾਂ ਚੁੱਕਾਂ ਨੂੰ ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।